ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਅਸੀਂ ਕੀ ਕੀ ਮਿਕਸ ਕੀਤਾ ਹੈ। ਇਹਦੇ ਵਿੱਚ ਇੱਕ ਤਾਂ ਬੋਨ ਮੀਲ ਮਿਕਸ ਕੀਤੀ ਹੈ ਜੀ, ਹੱਡੀਆਂ ਦਾ ਚੂਰਾ ਜਿਹਨੂੰ ਕਹਿੰਦੇ ਆ, ਤੇ ਨਾਲ ਇਹਦੇ ਨੀਮ ਖਲੀ ਪਾਤੀ ਹੈ ਜੀ ਵਿੱਚ, ਇੱਕ ਆ ਮਿਕਸਚਰ ਪਾਤਾ ਜੀ। ਇਹਦੇ ਵਿੱਚ ਸਾਰੇ ਤੱਤ ਮਿਕਸ ਹੁੰਦੇ ਆ। ਤੇ ਆਹ ਦੇਖੋ, ਇਹਦੇ 'ਚ phosphorus, potassium, calcium, magnesium, organic carbon ਤੇ ਮਾਈਕਰੋ ਨਿਊਟ੍ਰੀਐਂਟ, ਇਹ ਸਾਰੇ ਇਹਦੇ ਵਿੱਚ ਮਿਕਸ ਹੈ। ਤੇ ਕਰੀਂ ਇਹਨੂੰ ਇੱਧਰ ਰਲਾ ਦੇ ਵਿੱਚ। ਲਓ ਜੀ, ਇਹਨੂੰ ਰਲਾ ਕੇ ਤੇ ਸਭ ਤੋਂ ਵੱਡੀ ਗੱਲ ਆ ਵੀ ਅਸੀਂ ਬੂਟਾ ਕਿਵੇਂ ਕੱਢਣਾ ਗਮਲੇ ਚੋਂ। ਕਈ ਮੇਰੇ ਵੀਰ ਉਹਨੂੰ ਤੋੜ ਬਹਿੰਦੇ ਆ ਨਾ, ਉਹ ਚੀਜ਼ਾਂ ਹੋ ਜਾਂਦੀਆਂ। ਸੋ ਉਹ ਨਹੀਂ ਹੋਣੀਆਂ ਚਾਹੀਦੀਆਂ, ਇਸ ਕਰਕੇ ਵੀਡੀਓ ਅੱਜ ਅਹਿਮ ਹੈ। ਤੇ ਇਹ ਆਪਾਂ ਜਿਹੜਾ ਬੂਟਾ ਕਿੰਨਾ ਵੇਖੋ ਵਧੀਆ ਹੈ। ਇਹ ਨੀਲਕੰਠ ਦਾ ਨੀਲ ਡਾਇਮੰਡ ਸਾਡੇ ਕੋਲ ਇਹ ਬੂਟਾ ਆਇਆ ਹੈ। ਇਹ ਬਿਲਕੁਲ ਸੀਡਲੈਸ ਹੁੰਦਾ ਹੈ। ਆਹ ਦੇਖੋ, ਰੈੱਡ ਰੰਗ ਦੇ ਇਹਦੇ ਪੱਤੇ ਆ ਤੇ ਆਹ ਨਿਸ਼ਾਨੀ ਹੈ ਇਹਦੀ ਪੱਤੇ ਦੀ। ਤੇ ਇਹਨੂੰ ਅਸੀਂ ਮਦਰ ਪਲਾਂਟ ਬਣਾਉਣਾ ਤੇ ਇਹਦੇ ਫਿਰ ਆਪਾਂ ਬੂਟੇ ਆਪਣੇ ਤਿਆਰ ਕਰਿਆ ਕਰਾਂਗੇ। ਤਾਂ ਇਹਨੂੰ ਧਰਤੀ 'ਚ ਲਾ ਰਹੇ ਹਾਂ, ਕਿਉਂਕਿ ਗਮਲੇ 'ਚ ਗਰੋਥ ਤਾਂ ਬਹੁਤ ਵਧੀਆ ਕੀਤੀ ਇਹਨੇ, ਪਰ ਜਿਹੜੇ ਧਰਤੀ 'ਚ ਗਰੋਥ ਕਰਨੀ ਹੈ, ਓਨੀ ਗਮਲੇ 'ਚ ਨਹੀਂ ਕਰੂਗਾ। ਆਹ ਵੇਖੋ, ਉੱਤੇ ਖੁਰਾਕ ਬਹੁਤ ਪਾਉਂਦੇ ਨੇ ਅਸੀਂ ਇਹਨੂੰ, ਆਹ ਸਾਰੀ ਖੁਰਾਕ ਹੀ ਪਾਈ ਹੋਈ ਹੈ। ਸੋ ਇਹਨੂੰ ਇੱਧਰੋਂ ਮਿੱਟੀ ਮਿਕਸ ਹੋ ਗਈ ਹੈ। ਆਪਦੇ ਸਮਝ ਨਾਲ ਨਾ ਉਹ ਕੰਮ ਕਰਿਆ ਕਰੋ ਵੀ ਆਪਾਂ ਜਿਵੇਂ ਕਹਿ ਦਿੰਦੇ ਆ ਵਾਰ-ਵਾਰ ਹਨਾ, ਵੀ ਆ ਐਂ ਪਾ ਦਿਓ, ਆਹ ਉਹ ਪਾ ਦਿਓ, ਉਹ ਨਹੀਂ ਚੀਜ਼ਾਂ ਪਾਉਣੀਆਂ ਚਾਹੀਦੀਆਂ। ਠੀਕ ਹੈ ਜੀ, ਇਹ ਮਿੱਟੀ ਹੋ ਗਈ ਮਿਕਸ ਆਪਣੀ ਹੁਣ। ਲਓ ਜੀ, ਇਹ ਮਿੱਟੀ 'ਚ ਆਪਾਂ ਸਾਰੀ ਮਿਕਸ ਕਰ ਲਈ ਹੈ। ਜੋ ਦਵਾਈ ਦੱਸੀ ਹੈ, ਇਹਦੇ 'ਚ ਬੋਨ ਮੀਲ ਵੀ ਪੈ ਗਈ ਤੇ ਨੀਮ ਖਲੀ ਵੀ ਪੈ ਗਈ, ਜਿਹੜੀ ਸਿਵੀ ਤੋਂ ਇਹਨੂੰ ਰਹਿਤ ਰੱਖੂਗੀ। ਤੇ ਵਿੱਚ ਹੀ ਆਪਾਂ ਮਿਕਸਚਰ ਪਾਤਾ, ਉਹਦੇ ਵਿੱਚ ਵਰਮੀ ਕੰਪੋਸਟ ਵੀ ਮਿਕਸ ਕੀਤੀ ਹੋਈ ਹੈ। ਤੇ ਆਹ ਵੇਖੋ, ਗਮਲੇ ਦੇ ਵਿੱਚ ਵੀ ਪਹਿਲਾਂ ਨਾ ਇਹਨਾਂ ਚੀਜ਼ਾਂ ਨਾਲ ਹੀ ਹੁੰਦੀ ਆ। ਆਹ ਵੇਖੋ, ਇਹ ਗਮਲੇ ਦੇ ਵਿੱਚ ਵੀ ਇੰਨਾ ਵੱਡਾ ਬੂਟਾ ਹੋਇਆ ਤੇ ਇਹਦਾ ਕਾਰਨ ਇਹੀ ਆ ਜੀ। ਠੀਕ ਹੈ ਜੀ। ਤੇ ਬਾਕੀ ਹੁਣ ਥੱਲੇ ਲਾ ਰਹੇ ਇਹਨੂੰ, ਥੱਲੇ ਜ਼ਿਆਦਾ ਵਧੀਆ ਹੋਊਗਾ ਤੇ ਇਹਨੂੰ ਫਰੂਟ ਵੀ ਜਲਦੀ ਆਊਗਾ। ਆਹ ਵੀ ਕੱਟਣਾ ਇਹਦੇ ਨਾਲੋਂ, ਠੀਕ ਹੈ। ਇਹਦੇ ਨਾਲੋਂ ਆਹ ਲਿਫਾਫਾ ਕੱਟ ਦਿਆ ਕਰੋ ਹਮੇਸ਼ਾ, ਜਿਹੜਾ ਉੱਤੇ ਵਲਿਆ ਹੁੰਦਾ ਗ੍ਰਾਫਟਿੰਗ ਵੇਲੇ, ਇਹ ਨਹੀਂ ਤਾਂ ਬਹੁਤ ਖਰਾਬ ਕਰਦਾ ਇਹ। ਇਹਨੂੰ ਬਲੇਡ ਨਾਲ ਕੱਟ ਦਿਆਂਗੇ। ਲਿਆਈ ਇੱਥੋਂ ਬਲੇਡ। ਆਹ ਦੇਖੋ, ਇਹ ਲਿਫਾਫੇ ਜਿਹੜੇ ਹੁੰਦੇ ਨਾ ਜੀ, ਆਹ ਦੇਖੋ ਖੜ੍ਹਾ ਉੱਤੇ, ਇਹ ਨਾਲ ਰਹਿ ਗਿਆ ਤਾਂ ਇਹਨੇ ਹਮੇਸ਼ਾ ਵਾਸਤੇ ਵਿੱਚ ਫਿੱਟ ਹੋ ਜਾਣਾ ਤੇ ਫਿਰ ਇਹਨੇ ਫੰਗਸ ਹੀ ਪੈਦਾ ਕਰਨੀ ਹੁੰਦੀ ਹੈ। ਤੇ ਖੱਡਾ ਬਿਲਕੁਲ ਤਿਆਰ ਹੈ। ਇੱਧਰ ਥੋੜ੍ਹੀ ਜਿਹੀ ਆਪਣੇ ਕੋਲ ਜਿਹੜੀ ਉਹ ਮਿਕਸ ਕੀਤਾ ਹੋਇਆ ਸਾਰਾ ਸਮਾਨ ਪਿਆ, ਉਹ ਪਾਵਾਂਗੇ। ਹੁਣ ਮੇਨ ਗੱਲ ਇਹਨੂੰ ਕੱਢਣਾ ਜਦੋਂ, ਉਦੋਂ ਧਿਆਨ ਰੱਖਣਾ ਹੈ, ਇਹਨੇ ਨਿਕਲਣਾ ਕਿਵੇਂ ਹੈ। ਠੀਕ ਹੈ ਜੀ, ਸਭ ਤੋਂ ਵੱਡੀ ਮੇਨ ਗੱਲ ਇਹੀ ਹੈ। ਤੇ ਇਹਨੂੰ ਆਪਾਂ ਕੱਢ ਕੇ ਤੇ ਵਿੱਚ ਲਾ ਦਿਆਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੇਵ ਗ੍ਰੀਨਲੈਂਡ nursery ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਬੂਟੇ ਨੂੰ ਸ਼ਿਫਟ ਕਿਵੇਂ ਕਰਨਾ ਧਰਤੀ ਦੇ ਵਿੱਚ, ਗਮਲੇ ਦੇ ਵਿੱਚੋਂ ਕਈ ਵਾਰੀ ਆਪਾਂ ਬੂਟਾ ਕੱਢਣਾ ਹੁੰਦਾ ਹੈ ਤਾਂ ਬਿਲਕੁਲ ਸੁਰੱਖਿਅਤ ਕੱਢਾਂਗੇ। ਤੇ ਇਧਰ ਨਾਲ ਆਪਾਂ ਇੱਥੇ ਧਰਤੀ ਸ਼ਿਫਟ ਕਰਨਾ ਹੈ। ਕੁਛ ਕੁ ਮੋਰਾ ਅਸੀਂ ਮਾਰਿਆ, ਲਾਈਟ ਦਾ ਜਿਹੜਾ ਪ੍ਰਬੰਧ ਨਹੀਂ ਸੀ। ਹੁਣ ਅਸੀਂ ਇੰਜਣ ਉਹ ਲੈ ਕੇ ਆਏ ਹਾਂ, ਔਗਰ ਦੇ ਨਾਲ ਅਸੀਂ ਮੋਰਾ ਮਾਰਾਂਗੇ ਪੂਰਾ। ਥੋੜ੍ਹਾ ਮੋਰਾ ਵੱਜਿਆ ਸੀ ਕਹੀ ਨਾਲ। ਤੇ ਇਹਨੂੰ ਹੁਣ ਆਪਾਂ ਸ਼ਿਫਟ ਕਿਵੇਂ ਕਰਨਾ ਤੇ ਵਿੱਚੋਂ ਕੱਢਣਾ ਕਿਵੇਂ ਹੈ ਤੇ ਕੀ ਇਹਦੇ ਥੱਲੇ ਪਾਵਾਂਗੇ, ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਤੇ ਆਓ ਤੁਸੀਂ ਜੁੜੇ ਰਹਿਣਾ ਜੀ ਚੈਨਲ ਦੇ ਨਾਲ। ਹੁਣ ਚੱਲ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ, ਇਹ ਪਲਾਸਟਿਕ ਦਾ ਗਮਲਾ ਹੈ, ਇਹਨੂੰ ਟਕੋਰ ਲਾਂਗੇ ਪੂਰੀ ਤਰ੍ਹਾਂ ਆਪਾਂ, ਯਾਨੀ ਕਿ ਨਾਲੋਂ ਇਹ ਛੁੱਟ ਜਾਊਗਾ ਇਹਦੇ ਨਾਲ ਜਿਹੜੀ ਜੰਮੀ ਹੋਈ ਹੈ, ਤੇ ਐਂ ਵਧੀਆ ਸ਼ਿਫਟ ਹੋ ਜਾਊਗਾ। ਤੇ ਥੋੜ੍ਹੀ ਜਿਹੀ ਇਹ ਆ ਵੀ ਰੰਬੀ ਨਾ ਕਰੀਂ ਮਾੜਾ ਜਿਹਾ ਇਹਨੂੰ ਇਹਦੇ ਨਾਲ, ਨਾ, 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 ਬਾਹਰਲੇ ਪਾਸੇ ਟਕੋਰ। ਹਾਂ, ਆਹ ਚੀਜ਼ ਥੱਲੋਂ ਵੀ ਕਰਦੇ ਸਾਰੀ। ਆਹ ਦੇਖੋ, ਉੱਥੋਂ ਲਫਾਰਾ ਲੈ ਰਿਹਾ, ਜਿੱਥੇ ਚੰਬੜਿਆ ਹੋਊਗਾ ਇਹ ਸਾਰਾ ਉਤਰ ਜਾਊਗਾ। ਤੇ ਇਹਦੇ ਨਾਲ ਇੱਦਾਂ ਤੁਸੀਂ ਕਰਕੇ ਤੇ ਤੁਸੀਂ ਇਹਨੂੰ ਆਪਾਂ ਸ਼ਿਫਟ ਕਰਾਂਗੇ ਇਹਨੂੰ, ਠੀਕ ਹੈ ਜੀ। ਤੇ ਇਹ ਵੀ ਬੜਾ ਇੱਕ ਲੋਕ ਜਿਹੜੇ ਕੱਢਣ ਲੱਗੇ ਬੂਟਾ ਨੂੰ, ਉਹ ਡੈਮੇਜ ਕਰ ਬੈਠਦੇ ਆ। ਸੋ ਤੁਹਾਨੂੰ ਦਿਖਾਉਂਦੇ ਆ ਜੀ ਵੀ ਕਿੱਦਾਂ ਇਹਨੂੰ ਸ਼ਿਫਟ ਕਰਾਂਗੇ ਆਪਾਂ। ਔਰ ਲਾ ਲੈਣ ਵਿੱਚ। ਇੰਨੀ ਜੜ ਨਾਲ ਫਰਕ ਪੈਂਦਾ ਇਹਨੂੰ ਨਾ। ਚਲੋ, ਔਰ ਲਾ ਲੈ ਵਿੱਚ। ਹਾਂ, ਇਹ ਸੀਡਲੈਸ ਹੈ, ਇਹ ਬੀਜ ਨਹੀਂ ਹੁੰਦਾ ਇਹਦੇ 'ਚ।
ਇਹ ਬਿਨਾਂ ਬੀਜ ਤੋਂ ਹੈ।
ਇਹ ਬੂਟੇ ਉਦੋਂ ਥੋੜ੍ਹੇ ਮਿਲੇ ਸੀਗੇ, 10-12 ਬੂਟੇ ਸੀ। ਇਹ ਫਿਰ ਗਮਲੇ 'ਚ ਲਾ ਤਾ ਸੀ, ਹੁਣ ਵਧੀਆ ਹੋ ਗਿਆ। ਸੋ ਵੀਰੋ, ਜੇ ਚੈਨਲ ਤੇ ਨਵੇਂ ਹੋ ਤਾਂ ਫੋਲੋ ਕਰ ਲਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਅਸੀਂ ਪੂਰੀ ਪ੍ਰੋਪਰ ਜਾਣਕਾਰੀ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ।
ਕਈ ਯੂਟਿਊਬਰ ਜਿਨ੍ਹਾਂ ਨੂੰ ਨੌਲੇਜ ਨਹੀਂ ਗੀ ਬੂਟਿਆਂ ਬਾਰੇ, ਉਹ ਆਪਣੇ ਵਿਊ ਕੁੱਟਣ ਲਈ ਐਵੇਂ ਹੀ ਖਾਦਾਂ ਪਵਾਈ ਜਾਣਗੇ, ਯੂਰੀਆ ਪਵਾਈ ਜਾਣਗੇ, ਡੀਏਪੀ, ਜਿਹੜੀਆਂ ਕਿ ਬੂਟੇ ਦੇ ਵਾਸਤੇ ਹਾਨੀਕਾਰਕ ਹੈ। ਸੋ ਅਸੀਂ ਬਿਲਕੁਲ ਤੁਹਾਡੇ ਵਾਸਤੇ ਵਧੀਆ ਜਾਣਕਾਰੀਆਂ ਲੈ ਕੇ ਆਉਂਦੇ ਹਾਂ। ਬੂਟੇ ਲੈਣੇ ਹੋਣ ਤਾਂ ਫਰੂਟ ਦੇ ਬੂਟੇ ਆਪਣੇ ਤੋਂ ਵਧੀਆ ਤੁਹਾਨੂੰ ਕਿਤੋਂ ਨਹੀਂ ਮਿਲ ਸਕਦੇ। ਸੋ ਕਲਕੱਤੇ, ਆਂਧਰੇ ਵਾਲੇ ਸਾਰੇ ਬੂਟੇ ਹੁੰਦੇ ਆ, ਮੂੰਹ ਨਾਲ ਸਾਰੇ ਹੀ ਕਹਿ ਦਿੰਦੇ ਆ, ਪਰ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਆਪਣੀ nursery ਹੈ, ਇੱਕ ਵਾਰ ਮੌਕਾ ਦਿਓ। ਧੰਨਵਾਦ।